ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਈ Amritpal Singh ਐਮਪੀ ਬਣ ਚੁੱਕੇ ਨੇ, ਵੱਡਾ ਬਹੁਮਤ ਮਿਲਿਆ ਸੀਗਾ ਤੇ ਹੁਣ ਉਹਨਾਂ ਨੇ ਹਲਫ ਚੁੱਕਿਆ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਹੁਣ ਪੱਕੇ ਤੌਰ ਦੇ ਉੱਤੇ ਐਮਪੀ ਬਣ ਗਏ ਨੇ। ਹਾਲਾਂਕਿ Dibrugarh Jail ਦੇ ਵਿੱਚ ਹੀ ਉਹ ਬੰਦ ਨੇ। ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਪੱਕੀ Rehai ਹੋਣੀ ਚਾਹੀਦੀ ਹੈ ਤਾਂ ਜੋ ਜਿਹੜਾ ਮੌਕਾ ਉਹਨਾਂ ਨੂੰ ਲੋਕਾਂ ਨੇ ਦਿੱਤਾ ਹੈ ਖਡੂਰ ਸਾਹਿਬ ਦੇ ਵਿੱਚ ਸੇਵਾ ਕਰਨ ਦਾ, ਉਸ ਮੌਕੇ ਨੂੰ ਉਹ ਚੰਗੀ ਤਰ੍ਹਾਂ ਸੰਭਾਲ ਸਕਣ ਤੇ ਲੋਕਾਂ ਦੀ ਸੇਵਾ ਕਰ ਸਕਣ।
ਹਾਂਜੀ, ਉਹਨਾਂ ਨੇ ਬਸ ਇਹ ਅਜੇ ਚੋਣਾਂ ਦਾ ਵੀ ਨਾ ਤੇ ਕੋਈ ਐਲਾਨ ਹੋਇਆ, ਉਹਨਾਂ ਦੇ ਜਿਹੜਾ ਵੋਟਾਂ ਬਣਾਉਣ 'ਚ ਟਾਈਮ ਰਹਿੰਦਾ ਵਾ। ਉਹਨਾਂ ਨੇ ਪੰਜਾਬ ਵਾਸੀਆਂ ਨੂੰ, ਆਪਣੇ ਸਿ- ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਨੂੰ ਜਿਹੜੇ ਜਿਹਦੇ ਵੋਟ ਬਣ ਸਕਦੀ ਆ, ਜਿਹਦਾ ਅਧਿਕਾਰ ਆ ਵੋਟ ਬਣਾਉਣ ਦਾ, ਉਹਨੂੰ ਵੋਟ ਬਣਾਓ।
ਜੀ। ਜੀ। ਜੀ।
ਤੇ ਆਉਣ ਵਾਲੇ ਸਮੇਂ 'ਚ ਜਿਹੜਾ ਜਦੋਂ ਕਦੇ ਇਲੈਕਸ਼ਨ ਹੁੰਦੀ ਹੈ, ਉਦੋਂ ਕੋਈ ਚੰਗੇ ਬੰਦਿਆਂ ਨੂੰ ਇਹਦੇ ਵਿੱਚ ਲਿਆਂਦਾ ਜਾਵੇ ਤੇ ਜੋ ਇਹ 'ਚ ਪ੍ਰਬੰਧ 'ਚ ਕੁਛ ਨਿਗਾਰ ਲੱਗਦੇ ਆ, ਕੁਛ ਕਮੀਆਂ ਲੱਗਦੀਆਂ, ਉਹ ਸਾਰੇ ਬੰਦੇ ਵਧੀਆ ਬੰਦੇ ਆਉਣ ਤੇ ਉਹਨਾਂ ਨੂੰ ਦੂਰ ਕਰਨ।
ਜੀ। ਜੀ। ਜੀ।
ਤੇ ਇਹਦੇ 'ਚ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਸਾਡੇ ਪਰਿਵਾਰ ਦੇ ਜਾਂ ਉਹ ਅੰਮ੍ਰਿਤਪਾਲ ਦਾ ਹੀ ਹੋਏ, ਕੋਈ ਵੀ ਇਹਦੇ ਵਾਸਤੇ ਜਿਹੜਾ ਕਿ ਸਹੀ ਆਦਮੀ ਜਿਹੜੇ ਹੋਣੇ ਚਾਹੀਦੇ, ਨੌਜਵਾਨ ਅੱਗੇ ਆਉਣੇ ਚਾਹੀਦੇ ਆ, ਜਿਹੜੇ ਧਰਮ ਕੌਮ ਨੂੰ ਸਮਰਪਿਤ ਬੰਦੇ ਹੋਣ।
ਜੀ। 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 ਬਾਪੂ ਜੀ, ਇੱਕ ਬੇਅਦਬੀਆਂ ਬਹੁਤ ਹੋ ਰਹੀਆਂ ਨੇ ਤੇ ਉਸ ਨੂੰ ਲੈ ਕੇ ਵੀ ਕੋਈ ਰੋਕਥਾਮ ਨਹੀਂ, ਕੋਈ ਸਖਤ ਕਾਨੂੰਨ ਬਾਰ-ਬਾਰ ਐਸਜੀਪੀਸੀ ਮੰਗ ਤਾਂ ਕਰਦੀ ਹੈ, ਪਰ ਫਿਰ ਵੀ ਬੇਅਦਬੀਆਂ ਜਿਹੜੀਆਂ ਨੇ ਨਿਰੰਤਰ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ। ਸੋ ਇਸ ਦਾ ਮੁੱਦਾ ਭਾਈ ਸਾਹਿਬ ਉਠਾਉਣਗੇ ਸੰਸਦ ਦੇ ਵਿੱਚ?
ਹਾਂਜੀ, ਨਹੀਂ, ਉਹਨਾਂ ਦੇ ਜਿਹੜੇ ਮੁੱਦੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ, ਇੱਕ ਤੇ ਬੇਅਦਬੀ ਦਾ, ਇੱਕ ਬੰਦੀ ਸਿੰਘਾਂ ਦਾ, ਇਹ ਜੋ ਪੰਜਾਬ 'ਚ ਨਸ਼ੇ ਦਾ, ਇਹ ਇਹ ਦੋ ਤਿੰਨ ਜਿਹੜੇ ਮੇਜਰ ਇਸ਼ੂ ਆ ਸਾਡੇ ਵਾਸਤੇ ਬਹੁਤ, ਇਹਦੇ ਵਾਸਤੇ ਤੇ ਉਹ ਉਠਾਉਣਗੇ ਵੀ ਤੇ ਇਹਦੇ ਵਾਸਤੇ ਕੰਮ ਵੀ ਕਰਨਗੇ।
ਜੀ। ਜੀ। ਜੀ।
ਹਾਂਜੀ।
ਤੇ ਭਾਈ ਸਾਹਿਬ ਦੀ Rehai ਨੂੰ ਲੈ ਕੇ ਜੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਐਨ ਐਸ ਹਟਾਉਣ ਨੂੰ ਲੈ ਕੇ ਜਾਂ ਉਹਨਾਂ ਨੂੰ ਪੰਜਾਬ ਲਿਆਉਣ ਵਾਸਤੇ ਕੋਈ ਕੀਤੀ ਜਾ ਰਹੀ ਹੈ ਪਹਿਲ ਜੀ?
ਨਹੀਂ, ਅਜੇ ਇੱਦਾਂ ਦੀ ਕੋਈ ਵੀ ਅਜੇ ਤੱਕ ਤੇ ਕੋਈ, ਦੇਖੋ ਅਸੀਂ ਤਾਂ ਸੋਚਦੇ ਹਾਂ ਸਰਕਾਰ ਹੀ ਆਪਣੇ ਫੈਸਲੇ ਤੇ ਗੌਰ ਕਰੇ ਕਿ ਜੋ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਉਹਦਾ ਜਵਾਬ ਆ ਵੋਟਾਂ 'ਚ ਵੀ ਮਿਲਿਆ ਇਹਨਾਂ ਨੂੰ।
ਜੀ। ਜੀ। ਜੀ।
ਤੇ ਮੇਰਾ ਖਿਆਲ ਹੈ ਕਿ ਉਹਨੂੰ ਇਸ ਕਰਕੇ ਉਹਨਾਂ ਤੋਂ ਸਾਰੇ ਉਹਨਾਂ ਦੇ ਉਹਨਾਂ ਦੇ ਸਾਥੀਆਂ ਤੋਂ ਐਨ ਐਸ ਏ ਵਗੈਰਾ ਜਾਂ ਸਾਰੇ ਕੇਸ ਵਾਪਸ ਲੈ ਕੇ ਉਹਨਾਂ ਨੂੰ ਜੋ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਸੰਗਤ ਵੱਲੋਂ, ਉਹਨਾਂ ਨੂੰ ਨਿਭਾਉਣ ਵਾਸਤੇ ਉਹਨਾਂ ਨੂੰ ਬਾਹਰ ਆਉਣਾ ਜ਼ਰੂਰੀ ਉਹਨਾਂ ਦਾ, ਤੇ ਇਸ ਕਰਕੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਜੀ। ਜੀ। ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ।
ਦੱਸਦੀ ਕਿ ਭਾਈ Amritpal Singh ਦੇ ਉੱਤੇ ਐਨਐਸਏ ਲੱਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਨੂੰ Dibrugarh Jail ਭੇਜ ਦਿੱਤਾ ਗਿਆ ਤੇ ਉੱਥੋਂ ਹੀ ਉਹਨਾਂ ਨੇ ਚੋਣ ਲੜੀ ਲੋਕ ਸਭਾ ਦੀ। ਖਡੂਰ ਸਾਹਿਬ ਤੋਂ ਵੱਡਾ ਬਹੁਮਤ ਉਹਨਾਂ ਨੇ ਹਾਸਲ ਕੀਤਾ। ਉਹਨਾਂ ਦੇ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਸੀਗੇ ਕਿ ਉਹ ਸਹੁੰ ਚੁੱਕਣਗੇ ਜਾਂ ਨਹੀਂ ਚੁੱਕਣਗੇ, ਪਰ ਆਖਰਕਾਰ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਹੁਣ ਉਹ ਐਮਪੀ ਦੇ ਅਹੁਦੇ ਦੇ ਉੱਤੇ ਵਿਰਾਜਮਾਨ ਹੋ ਗਏ ਨੇ। ਹੋ ਸਕਦਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਐਮਪੀ ਦੀਆਂ ਸਹੂਲਤਾਂ ਵੀ ਮਿਲਣੀਆਂ ਸ਼ੁਰੂ ਹੋ ਜਾਣ, ਪਰ ਫਿਲਹਾਲ ਐਨਐਸਏ ਨੂੰ ਲੈ ਕੇ ਕੋਈ ਵੀ ਫੈਸਲਾ ਸਾਹਮਣੇ ਆਉਂਦਾ ਨਜ਼ਰ ਨਹੀਂ ਆ ਰਿਹਾ। ਤੇ ਤਰਸੇਮ ਸਿੰਘ ਜੋ ਦੇ ਪਿਤਾ ਨੇ ਭਾਈ Amritpal Singh ਦੇ, ਉਹ ਲਗਾਤਾਰ ਚਾਰਾਜੋਈ ਕਰ ਰਹੇ ਨੇ ਤੇ ਚਾਹੁੰਦੇ ਨੇ ਕਿ Amritpal Singh ਤੋਂ ਐਨਐਸਏ ਹਟਾ ਦਿੱਤਾ ਜਾਵੇ ਤੇ ਉਹ ਬਾਹਰ ਆ ਜਾਣ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।